ਕਰਦੇ ਹਾਂ ਮੁਹੰਮਦ ਮੁਸਤਫਾ ਦੇ ਪੁੱਤਰ ਅਕੀਲ ਅਖਤਰ ਦੀ ਮੌਤ ਮਾਮਲੇ ਦੀ। ਪੰਚਕੂਲਾ ਪੁਲਿਸ ਇਸ ਦੀ ਜਾਂਚ ਕਰ ਰਹੀ ਹੈ, SIT ਬਣ ਚੁੱਕੀ ਹੈ ਤੇ ਹੁਣ ਇਸ ਦੀ ਜਾਂਚ ਹੋਰ ਤੇਜ਼ ਕਰ ਦਿੱਤੀ ਗਈ ਹੈ। ਤੇ SIT ਦੇ ਵੱਲੋਂ ਮੁਹੰਮਦ ਮੁਸਤਫਾ ਅਤੇ ਪੂਰੇ ਪਰਿਵਾਰ ਨੂੰ, ਜਿਨ੍ਹਾਂ ਦੇ ਉੱਪਰ FIR ਹੋਈ ਹੈ, ਮੁਹੰਮਦ ਮੁਸਤਫਾ ਦੀ ਪਤਨੀ ਰਜ਼ੀਆ ਸੁਲਤਾਨਾ, ਉਹਨਾਂ ਦੀ ਧੀ ਅਤੇ ਉਹਨਾਂ ਦੀ ਨੂੰਹ ਜੋ ਕਿ ਅਕੀਲ ਦੀ ਪਤਨੀ, ਉਹਨਾਂ ਸਾਰਿਆਂ ਨੂੰ ਜਿਹੜਾ ਬੁਲਾ ਲਿਆ ਗਿਆ, ਸੱਦ ਲਿਆ ਗਿਆ, ਜਾਂਚ ਵਿੱਚ ਸ਼ਾਮਲ ਹੋਣ ਲਈ ਕਿਹਾ ਗਿਆ। SIT ਮੁਖੀ ਵਿਕਰਮ ਨਹਿਰਾ ਨੇ ਨਿਰਪੱਖ ਜਾਂਚ ਦਾ ਭਰੋਸਾ ਦਿੱਤਾ ਹੈਗਾ। ਉਹ ਕਹਿ ਰਹੇ ਨੇ ਕਿ ਸਾਡਾ ਮੁੱਖ ਮਕਸਦ, ਸਾਡੀ ਪਹਿਲ ਮੌਤ ਦੀ ਵਜ੍ਹਾ ਪਤਾ ਕਰਨਾ, ਕਿਉਂਕਿ ਸਾਰਾ ਜਿਹੜਾ ਹੈਗਾ ਇਸ ਜਿਹੜੀ ਜੜ ਹੈਗੀ ਹੈ ਕਿ ਮੌਤ ਕਿਵੇਂ ਹੋਈ ਹੈ। ਅਕੀਲ ਦੀ ਮੈਡੀਕਲ ਹਿਸਟਰੀ ਦੀ ਵੀ ਅਸੀਂ ਪੜਤਾਲ ਕਰ ਰਹੇ ਹਾਂ, ਪੜਤਾਲ ਕਰਾਂਗੇ ਪੂਰੀ ਨਿਰਪੱਖ ਤਰੀਕੇ ਦੇ ਨਾਲ। ਤੇ ਨਾਲ ਹੀ ਉਹਨਾਂ ਨੇ ਕਿਹਾ ਕਿ ਪੋਸਟਮਾਰਟਮ ਰਿਪੋਰਟ ਤੋਂ ਪਹਿਲਾਂ ਜਾਂਚ ਦੇ ਤੱਥ ਅਸੀਂ ਜਨਤਕ ਨਹੀਂ ਕਰ ਸਕਦੇ ਤੇ ਜਾਂਚ ਜਿਹੜੀ ਹੈ ਉਹ ਸ਼ੁਰੂ ਹੋ ਚੁੱਕੀ ਹੈ, ਪਰਿਵਾਰ ਨੂੰ ਸੱਦ ਲਿਆ ਗਿਆ। ਦੂਜੇ ਪਾਸੇ ਮੁਹੰਮਦ ਮੁਸਤਫਾ ਵੀ ਕਹਿ ਚੁੱਕੇ ਨੇ ਕਿ ਮੇਰਾ ਪੁੱਤਰ ਮਾਨਸਿਕ ਤੌਰ ਤੇ ਪਰੇਸ਼ਾਨ ਸੀ ਤੇ ਸਿਆਸਤ ਇਸ ਮਾਮਲੇ ਤੇ ਹੋ ਰਹੀ ਹੈ। ਕੀ ਕੁਝ SIT ਦੇ ਮੁਖੀ ਕਹਿ ਰਹੇ ਨੇ, ਉਹ ਵੀ ਸੁਣਾ ਦਿੰਦੇ ਹਾਂ। ਤਾਂ ਸਿੱਧੇ ਤੌਰ ਦੇ ਉੱਪਰ SIT ਦੇ ਮੁਖੀ ਜਿਹੜੇ ਨੇ ਉਹ ਕਹਿ ਰਹੇ ਨੇ ਕਿ ਸਾਡਾ ਜਿਹੜਾ ਮੇਨ ਮਕਸਦ, ਸਾਡੀ ਪਹਿਲ, ਸਾਡੀ ਜਿਹੜੀ ਪ੍ਰਾਇਓਰਿਟੀ ਹੈਗੀ ਹੈ ਉਹ ਇਹ ਹੈ ਕਿ ਅਸੀਂ ਇਹ ਪਤਾ ਕਰੀਏ ਕਿ ਮੌਤ ਕਿਵੇਂ ਹੋਈ ਹੈ, ਕਿਉਂਕਿ ਜਿਹੜਾ ਇਲਜ਼ਾਮ ਲੱਗ ਰਿਹਾ ਕਿ ਉਹਨਾਂ ਦਾ ਕਤਲ ਹੋਇਆ, ਜਦਕਿ ਪਰਿਵਾਰ ਕਹਿ ਰਿਹਾ ਕਿ ਉਹਨਾਂ ਨੇ ਦਵਾਈ ਦੀ ਓਵਰਡੋਜ਼ ਹੋ ਗਈ ਸੀ, ਦਵਾਈ ਉਹਨਾਂ ਦੀ ਚੱਲਦੀ ਸੀ, ਮਾਨਸਿਕ ਤੌਰ ਤੇ ਅਕੀਲ ਪਰੇਸ਼ਾਨ ਰਹਿੰਦਾ ਸੀ ਤੇ ਉਹ ਕੁਝ ਵੀ ਬੋਲ ਦਿੰਦਾ ਸੀ। ਤੇ ਜਿਹੜੀ ਵੀਡੀਓ ਆਈ ਸੀ ਜਿਸ 'ਚ ਅਕੀਲ ਨੇ ਬਹੁਤ ਗੰਭੀਰ ਇਲਜ਼ਾਮ ਲਗਾਏ ਸਨ, ਕਿਉਂਕਿ ਉਸਨੇ ਕਿਹਾ ਸੀ ਕਿ ਮੇਰੀ ਪਤਨੀ ਅਤੇ ਮੇਰੇ ਪਿਤਾ ਇਹਨਾਂ ਦੇ ਨਜਾਇਜ਼ ਸੰਬੰਧ ਨੇ ਤੇ ਮੈਨੂੰ ਕਈ ਸਾਲ ਪਹਿਲਾਂ ਪਤਾ ਲੱਗ ਗਿਆ ਸੀਗਾ ਤੇ ਉਸੇ ਚੀਜ਼ ਤੋਂ ਛੁਟਕਾਰਾ ਪਾਉਣ ਲਈ ਪਰਿਵਾਰ ਜਿਹੜਾ ਹੈਗਾ ਮੈਨੂੰ ਟਿਕਾਣੇ ਲਾਉਣਾ ਚਾਹੁੰਦਾ ਸੀ। ਉਹਨਾਂ ਨੇ ਇਹ ਵੀ ਇਲਜ਼ਾਮ ਲਾਏ ਸੀ ਕਿ ਮੇਰਾ ਪੂਰਾ ਪਰਿਵਾਰ ਮੈਨੂੰ ਮਰਵਾਉਣਾ ਚਾਹੁੰਦਾ ਸੀ। ਇਹ ਸਾਰੀ ਵੀਡੀਓ ਜਿਹੜੀ ਹੈ ਜਿਸ 'ਚ ਗੱਲਾਂ ਕਹੀਆਂ ਗਈਆਂ ਸੀ। ਹਾਲਾਂਕਿ ਉਹਨਾਂ ਦੇ ਗੁਆਂਢੀ ਨੇ FIR ਕਰਾਈ ਤੇ ਉਸ ਤੋਂ ਬਾਅਦ ਹੁਣ SIT ਬਣ ਚੁੱਕੀ ਹੈ।